ਅਸ਼ਵਰਦਾ ਦੇਖ ਰਹੇ ਹੋ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਲੁਧਿਆਣਾ ਪਛਮੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਲਗਭਗ ਤੈ ਹੋ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਚੋਣਾਂ ਲਗਭਗ ਜਿੱਤ ਲਈ ਗਈ ਹੈ ਹਾਲੇ ਚੋਣ ਕਮਿਸ਼ਨ ਦੇ ਵੱਲੋਂ ਇਸ ਦਾ ਐਲਾਨ ਹੋਣਾ ਬਾਕੀ ਹੈ ਪਰ 14 ਰਾਊਂਡ ਦੀ ਗਿਣਤੀ ਹੈ ਜਿਹੜੀ ਉਹ ਮੁਕੰਮਲ ਹੋ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਵੱਲੋਂ ਜਿੱਤ ਦਰਜ ਕਰ ਲਈ ਗਈ ਹੈ 34000 ਵੋਟਾਂ ਸੰਜੀਵ ਅਰੋੜਾ ਨੂੰ 34884 ਵੋਟਾਂ ਹਾਸਲ ਹੋਈਆਂ ਨੇ ਹੁਣ ਤੱਕ ਜੋ ਜਾਣਕਾਰੀ ਹੈ 34884 ਵੋਟਾਂ ਸੰਜੀਵ अरोड़ा ਨੂੰ ਮਿਲੀਆਂ ਨੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ ਅਮਨ अरोड़ा ਤਰਨੁਪਰੀਤ ਸੌਂਦ ਤੇ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਆਗੂ ਜਿਹੜੇ ਪਾਰਟੀ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ ਆ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਇੱਥੇ ਮੌਜੂਦ ਨੇ ਜਿੰਨੇ ਵੀ ਵਰਕਰਾਂ ਦੇ ਵੱਲੋਂ ਇਸ ਚੋਣ ਨੂੰ ਜਿੱਤਣ ਦੇ ਲਈ ਪੂਰਾ ਜ਼ੋਰ ਲਗਾਇਆ ਗਿਆ ਉਹ ਵਰਕਰ ਸਾਰੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ ਢੋਲ ਨਗਾਰੇ ਵੱਜ ਰਹੇ ਨੇ ਤੇ ਜਸ਼ਨ ਮਨਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੀ ਜਿੱਤ ਦਾ ਲਗਭਗ 10000 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ ਆਸ਼ੂ ਜਿਹੜੇ ਨੇ ਉਹ 24336 ਵੋਟਾਂ ਤੇ ਸਿਮਟੇ ਨੇ 10000 ਵੋਟਾਂ ਦੇ ਫਰਕ ਦੇ ਨਾਲ ਇਹ ਵੱਡੀ ਜਿੱਤ ਮੰਨੀ ਜਾ ਰਹੀ ਹੈ ਇਸ ਤੋਂ ਪਹਿਲਾਂ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਬਹੁਤ ਥੋੜੇ ਮਾਰਜਨ ਦੇ ਨਾਲ ਵੀ ਜਿੱਤ ਹੋ ਸਕਦੀ ਹੈ ਭਾਵੇਂ 12000 ਜਾਂ 3000 ਦੇ ਨਾਲ ਵੀ ਸੰਜੀਵ ਅਰੋੜਾ ਜਿੱਤ ਹਾਸਲ ਕਰ ਸਕਦੇ ਨੇ ਪਰ ਇਹ ਵੱਡੀ ਜਿੱਤ ਹੈ 10000 ਵੋਟਾਂ ਦੇ ਫਰਕ ਦੇ ਨਾਲ ਜਿੱਤ ਹਾਸਲ ਕੀਤੀ ਗਈ ਹੈ ਸੰਜੀਵ ਅਰੋੜਾ ਦੇ ਵੱਲੋਂ ਭਰਤ ਪੂਸ਼ਣ ਆਸ਼ੂ ਵੱਲੋਂ ਵੀ ਮੁਬਾਰਕਾਂ ਪੇਸ਼ ਕਰ ਦਿੱਤੀਆਂ ਗਈਆਂ ਨੇ ਮੀਡੀਆ ਵੱਲੋਂ ਆਸ਼ੂ ਤੋਂ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਸੰਜੀਵ ਅਰੋੜਾ ਨੂੰ ਮੁਬਾਰਕਾਂ ਪੇਸ਼ ਕੀਤੀਆਂ ਨੇ ਇਹ ਵੀ ਕਿਹਾ ਕਿ ਲੁਧਿਆਣਾ ਦੇ ਵਿਕਾਸ ਦੇ ਲਈ ਜੋ ਵੀ ਸਹਾਇਤਾ ਉਹਨਾਂ ਵੱਲੋਂ ਹੋਵੇਗੀ ਉਹ ਜ਼ਰੂਰ ਕਰਨਗੇ ਅਤੇ ਲੁਧਿਆਣਾ ਦੇ ਵਿਕਾਸ ਦੇ ਲਈ ਸੰਜੀਵ अरोड़ा ਦੇ ਨਾਲ ਨੇ ਆ ਗੱਲ ਕਰੀਏ ਭਾਜਪਾ ਦੀ ਤਾਂ 20298 ਵੋਟਾਂ ਦੇ ਨਾਲ ਭਾਜਪਾ ਦੇ ਜੀਵਨ ਗੁਪਤਾ ਤੀਜੇ ਨੰਬਰ ਤੇ ਰਹੇ ਨੇ ਵੱਡੀ ਗਿਣਤੀ ਦੇ ਵਿੱਚ ਵੋਟਾਂ ਉਹਨਾਂ ਵੱਲੋਂ ਵੀ ਹਾਸਲ ਕੀਤੀਆਂ ਗਏ ਨੇ ਇੱਕ ਚੰਗਾ ਪਰਸੈਂਟੇਜ ਜਿਹੜਾ ਭਾਜਪਾ ਦਾ ਹੈ ਉਹ ਇਹਨਾਂ ਵੋਟਾਂ ਦੇ ਵਿੱਚ ਦੇਖਣ ਨੂੰ ਮਿਲਿਆ ਹੈ ਸ਼੍ਰੋਮਣੀ ਅਕਾਲੀ ਦਲ 8139 ਵੋਟਾਂ ਦੇ ਨਾਲ ਚੌਥੇ ਨੰਬਰ ਤੇ ਰਿਹਾ ਸੋ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਸ਼ੁਰੂ ਦੇ ਵਿੱਚ ਲੱਗ ਰਿਹਾ ਸੀ ਮੁਕਾਬਲੇ ਦੇ ਵਿੱਚ ਉਸ ਤੋਂ ਬਾਅਦ ਸਪੱਸ਼ਟ ਹੋ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਕਿਤੇ ਵੀ ਮੁਕਾਬਲੇ ਦੇ ਵਿੱਚ ਨਹੀਂ ਹੈ ਸੋ ਇਸ ਵੇਲੇ ਸੰਜੀਵ ਅਰੋੜਾ ਜਿਹੜੇ ਨੇ ਸਾਫ਼ ਤੌਰ ਤੇ ਉਹਨਾਂ ਵੱਲੋਂ ਜਿੱਤ ਦਰਜ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਟੋਲ ਨਗਾੜੇ ਵੱਜ ਰਹੇ ਨੇ ਸੋ ਲੁਧਿਆਣਾ ਪੱਛਮੀ ਜ਼ਿੰਨੀ ਚੋਣਾਂ ਦਾ ਨਤੀਜਾ ਲਗਭਗ ਸਪੱਸ਼ਟ ਹੈ ਸੰਜੀਵ ਅਰੋੜਾ 34884 ਵੋਟਾਂ ਦੇ ਨਾਲ ਇਹ ਜੋ ਇਲੈਕਸ਼ਨ ਆ ਉਹ ਜਿੱਤ ਚੁੱਕੇ ਨੇ ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਲਾਨ ਹੋਣਾ ਬਾਕੀ ਹੈ ਸਿਰਫ ਐਲਾਨ ਹੋਣਾ ਹੀ ਬਾਕੀ ਰਹਿ ਗਿਆ ਹੈ ਨਤੀਜੇ ਸਾਰਿਆਂ ਦੇ ਸਾਹਮਣੇ ਸਪਸ਼ਟ ਨੇ 14 ਗੇਡ ਦੀਆਂ ਜੋ ਵੋਟਾਂ ਨੇ ਉਹਨਾਂ ਦੀ ਗਿਣਤੀ ਹੋ ਚੁੱਕੀ ਹੈ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਜਿੱਤ ਹਾਸਲ ਕਰ ਚੁੱਕੇ ਨੇ 10000 ਵੋਟਾਂ ਦੇ ਫਰਕ ਦੇ ਨਾਲ ਭਰਤਪੂਰਨ ਆਸ਼ੂ ਨੂੰ ਸੰਜੀਵ ਅਰੋੜਾ ਵੱਲੋਂ ਹਰਾਇਆ ਗਿਆ ਸੋ ਆਮ ਆਦਮੀ ਪਾਰਟੀ ਦੇ ਵਿੱਚ ਜਸ਼ਨ ਦਾ ਮਾਹੌਲ ਹੈ ਅਮਨ ਅਰੋੜਾ ਪਹੁੰਚ ਚੁੱਕੇ ਨੇ ਤਰਨਪ੍ਰੀਤ ਸੌਂਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਇਸ ਤੋਂ ਇਲਾਵਾ ਲੋਕਲ ਲੀਡਰਸ਼ਿਪ ਲੁਧਿਆਣੇ ਦੇ ਆਗੂ ਅਤੇ ਵਰਕਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ ਟੋਲ ਨਗਾੜੇ ਵੱਜ ਰਹੇ ਨੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੋ ਆਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੇ ਜਿੱਤ ਦਾ ਪਰਚਮ ਹੈ ਜਿਹੜਾ ਉਹ ਲਹਿਰਾ ਦਿੱਤਾ ਗਿਆ